1 ਜਨਵਰੀ ਨੂੰ ਤੇ ਨਾ ਲੱਗੀ ਤੇ 18 ਤਰੀਕ ਨੂੰ ਆਪਦੇ ਪੈਸਾ ਲੈ ਜਾਇਆ ਜੀ ਉਹ ਸਾਡੇ ਕੋਲ ਸਾਰਾ ਪਿਆ ਹੈ ਹਾਂ ਐਗਰੀਮੈਂਟ ਬਣਿਆ ਹੋਇਆ ਸਾਡੇ ਵੇਂਦੇ ਵੇਂਦੇ ਆ ਜੀ 4 ਤੋਂ 5 ਜਣੇ ਅਸੀਂ ਜਿਵੇਂ ਕਮੈਂਟ ਵਗੈਰਾ ਕਰਨੇ ਚਾਲੂ ਕੀਤਾ ਇਹਨਾਂ ਦੇ ਪੇਜਾਂ ਤੇ ਤੇ 4 ਤੋਂ 5 ਜਣੇ ਸਾਡੇ ਨਾਲ ਹੋਰ ਜੁੜ ਗਏ ਸੀ ਜਿਨ੍ਹਾਂ ਦੇ ਐਵੇਂ ਕਿਸੇ ਦੇ 17 ਲੱਖ ਸੀ ਕਿਸੇ ਦੇ 18 ਲੱਖ ਰੁਪਏ ਇਹਨਾਂ ਨੇ ਲੈ ਹੋਏ ਸੀ ਡੇਰਾ ਤੱਕ ਤੱਕ ਹੈ ਜਦ ਤੱਕ ਆਪਣੇ ਪੈਸੇ ਸਾਡੇ ਹੱਕ ਦੇ ਸਾਨੂੰ ਦੇ ਨਹੀਂ ਦੇ ਪੰਜਾਬ ਵਿੱਚ ਆਏ ਦਿਨ ਇਮੀਗ੍ਰੇਸ਼ਨ ਏਜੰਟਾਂ ਵੱਲੋਂ ਵਿਦੇਸ਼ ਭੇਜਣ ਦੇ ਨਾਂ ਤੇ ਫਰਜੀ ਦਸਤਾਵੇਜ਼ ਦਿਖਾ ਕੇ ੋਲੇ-ਪਾਲੇ ਲੋਕਾਂ ਨੂੰ ਠੱਗੀ ਲਗਾਈ ਜਾ ਰਹੀ ਹੈ। ਮਾਮਲਾ ਸਾਹਮਣੇ ਆਇਆ ਲੁਧਿਆਣਾ ਦੇ ਭਾਈਵਾਲਾ ਚੌਕ ਬਣੀ ਇਮੀਗ੍ਰੇਸ਼ਨ ਦਫ਼ਤਰ ਕੋਲ ਜਿੱਥੇ ਕਿ ਮੋਗਾ, ਬਠਿੰਡਾ, ਫਿਰੋਜ਼ਪੁਰ ਤੋਂ ਆਏ ਕੁਝ ਲੋਕਾਂ ਨੇ, ਈੜਤ ਲੋਕਾਂ ਨੇ ਉਹਨਾਂ ਨਾਲ ਆਈਆਂ ਕਿਸਾਨ ਜਥੇਬੰਦੀਆਂ ਨੇ ਯੂਕੇ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਲੈਣ ਤੋਂ ਬਾਅਦ ਵੀ ਵੀਜ਼ਾ ਨਹੀਂ ਲਵਾਇਆ ਜਿਸ ਤੇ ਪਰੇਸ਼ਾਨ ਹੋਏ ਪਰਿਵਾਰ ਨੇ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਉਹਨਾਂ ਦੇ ਦਫ਼ਤਰ ਬਾਹਰ ਬੈਠ ਕੇ ਧਰਨਾ ਲਗਾਇਆ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੇ ਪੈਸੇ ਵਾਪਸ ਨਹੀਂ ਕਰਦੇ ਉਸ ਸਮੇਂ ਤੱਕ ਉਹ ਆਪਣਾ ਰਾਸ਼ਨ ਪਾਣੀ ਬਿਸਤਰੇ ਨਾਲ ਲੈ ਕੇ ਆਏ ਨੇ ਤੇ ਇੱਥੇ ਧਰਨਾ ਲਗਾ ਕੇ ਪ੍ਰਦਰਸ਼ਨ ਕਰਨਗੇ ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਕੰਪਨੀ ਨੇ ਫਰਜੀ ਦਸਤਾਵੇਜ਼ ਦਿਖਾ ਕੇ ਆਪਣੇ ਨਾਲ ਧੋਖਾ ਵੜੀ ਕੀਤੀ ਹੈ ਮੁਕੇ ਤੇ ਪਹੁੰਚੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਪੀੜਤ ਲੋਕ ਮੋਗਾ ਬਠਿੰਡਾ ਅਤੇ ਫਿਰੋਜ਼ਪੁਰ ਸਾਈਡ ਤੋਂ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨਾਲ ਲੱਖਾਂ ਰੁਪਏ ਦੀ ਧੋਖਾਧੜੀ ਕੀਤੀ ਗਈ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਮੁਕੇ ਤੇ ਪਹੁੰਚੀ ਅਤੇ ਜਾਂਚ ਕਰਨ ਦੀ ਗੱਲ ਆਖੀ ਹੈ। ਗਗਨਦੀਪ ਸਿੰਘ ਗਗਨਦੀਪ ਕਿਉਂ ਬੈਠੇ ਤੁਸੀਂ ਕੀ ਗੱਲ ਹੈ ਕਿਹੜੀ ਕਿਸਾਨ ਜਿੱਤੇ ਬੰਦੀ ਹੈ ਜੀ? ਇਹ ਚਾਹਣ ਭਾਰਤੀ ਕਿਸਾਨ ਯੂਨੀਅਨ ਇਕਤਾ ਅੱਛਾ ਕੀ ਕਾਰਨ ਕੀ ਹੈ ਮੈਥੇ ਬੈਠੇ ਕਾਰਨ ਹੈ ਜੀ ਅਸੀਂ 10 ਮਹੀਨੇ ਪਹਿਲੇ ਪੈਸੇ ਤੇ ਡਾਕੂਮੈਂਟ ਦਿੱਤੇ ਸੀ ਫਾਈਲ ਲਾਈ ਹੈ ਯੂਕੇ ਦੀ ਵਰਕ ਬੇਸ ਤੇ ਤੇ 10 ਮਹੀਨੇ ਤੋਂ ਸਾਨੂੰ ਕਦੀ ਫਰਜੀ ਡਾਕੂਮੈਂਟ ਦਿਖਾਈ ਜਾਂਦੇ ਨੇ ਕਾਉਸਾਂ ਦਿਖਾਈ ਜਾਂਦੇ ਨੇ ਤੇ ਫਰਜੀ ਕਾਉਸ ਵਿਖਾ ਕੇ ਸਾਡੇ ਤੋਂ ਇਹਨਾਂ ਨੇ 17 ਲੱਖ ਰੁਪਈਆ ਲੈ ਲਿਆ ਤੇ 17 ਲੱਖ ਰੁਪਈਆ ਲੈ ਲਿਆ ਤੇ ਸਾਡੀ 2 ਲੱਖ ਰੁਪਈਆ ਹੋਰ ਲੈ ਕੇ ਬਾਇਓਮੈਟ੍ਰਿਕ ਕਰਾਦੀ ਫਰਜੀ ਡਾਕੂਮੈਂਟਾਂ ਦੇ ਅੱਛਾ ਤੇ ਸਾਡਾ ਰਿਫਿਊਜ਼ਲ ਆ ਗਈ ਹੈ ਤੇ ਹੁਣ ਅਸੀਂ ਆਪਦੇ ਹੱਕ ਦੇ ਪੈਸੇ ਮੰਗਦੇ ਆ ਤੇ ਸਾਨੂੰ ਕੋਈ ਦੇਦਵਾਲ ਨਹੀਂ ਹੈਗਾ ਅੱਗੇ ਬਾਉਂਸਰ ਕਰ ਦਿੰਦੇ ਆ ਤੇ ਉਹ ਸਾਡੇ ਗੱਲ ਪੈਂਦੇ ਆ ਕਿਹੜੇ ਬਾਉਂਸਰ ਹੈ ਜੀ ਇੱਥੇ ਇਹਨਾਂ ਨੇ ਰੱਖੇ ਹੋਏ ਆ ਚਾਰ-ਪੰਜ ਮੁੰਡੇ ਜੇ ਉਹ ਆਉਂਦੇ ਆ ਆਪ ਤਾਂ ਮਿਲਦੇ ਨਹੀਂਗੇ ਤੇ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਤੇ ਸਾਡੇ ਗੱਲ ਪੈਂਦੇ ਆ ਅਸੀਂ ਜੇ ਆਪਦੀ ਹੱਕ ਦੀ ਕੋਈ ਗੱਲ ਕਰਦੇ ਆ ਚਾਰ-ਪੰਜ ਵਾਰੀ ਅਸੀਂ ਆ ਚੁੱਕੇ ਆ ਅਹੀਂ 250 ਕਿਲੋਮੀਟਰ ਤੋਂ ਆਈਦਾ ਦੂਰੋਂ ਕਿਹੜੀ ਜਗ੍ਹਾ ਤੋਂ ਆਏ ਵੀ ਅਹੀਂ ਮੋਗੇ ਤੋਂ ਆਣੇ ਮੋਗੇ ਤੋਂ ਅੱਗੇ ਅਮਰਸਰ ਰੋਡ ਤੇ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਆਏ ਹਾਂਜੀ ਤੇ ਵੀਰ ਜੀ ਤੁਹਾਨੂੰ ਪਤਾ ਹੈ ਵੀ ਅੱਜ ਕੱਲ ਫਰੋਡ ਬাজি ਬਹੁਤ ਹੋ ਰਹੀ ਆਲੇ ਪਹਿਲੀ ਵੈਰੀਫਾਈ ਨਹੀਂ ਕੀਤੀ ਸੀ ਤੁਸੀਂ ਵੈਰੀਫਾਈ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਕੋਸ ਅਸੀਂ ਤੁਹਾਨੂੰ ਦੇਾਂਗੇ ਉਹਦੇ ਤੇ 70% ਪੈਸਾ ਅਸੀਂ ਤੁਹਾਡੇ ਤੋਂ ਲਾਂਗੇ ਤੇ ਇਹਨਾਂ ਨੇ ਸਾਨੂੰ ਫਰਜੀ ਕੋਸ ਦਿੱਤੀ ਅਹੀਂ ਉਦੋਂ ਸਾਨੂੰ ਇੰਨੀ ਨੋਲੇਜ ਵੀ ਨਹੀਂ ਸੀ ਹੈਗੀ ਅਸੀਂ ਫਿਰ ਵੀ ਪਤਾ ਪੁੱਤਾ ਕਰਾਇਆ ਤੇ ਚਲੋ PHD ਦਾ 70% ਮੁੜ ਕੇ ਕਹਿੰਦੇ ਆ ਬਈ ਹੁਣ ਤੁਹਾਡੀ ਬਈ ਡਿਲੇ ਹੋ ਰਹੀ ਏ ਇੱਕ ਹੋਰ ਕੋਸ ਆਏਗੀ ਇਹ ਪ੍ਰੀ ਕੋਸ ਹੈ ਤੇ ਇੱਕ ਹੋਰ ਕੋਸ ਆਈ ਉਹਦੇ ਤੇ ਤੁਹਾਡਾ ਵੀਜ਼ਾ ਲੱਗਣਾ ਜੀ ਓਕੇ ਉਹਦੇ ਤੇ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ ਦੀਵਾਲੀ ਦੇ ਨੇੜੇ ਫਿਰ ਇਹਨਾਂ ਨੇ ਕਿਹਾ ਵੀ ਤੁਹਾਡੀ ਕੋਸ ਆ ਗਈ ਏ ਉਹ ਕੋਸ ਤੇ ਅਸੀਂ ਤੁਹਾਡਾ ਲਾਵਾਂਗੇ ਵੀਜ਼ਾ ਤੇ ਤੁਸੀਂ ਆ ਜੋ ਅਸੀਂ ਰਾਜਸਥਾਨ ਗਏ ਹੋਏ ਸੀ ਉੱਥੋਂ ਅਸੀਂ ਚੱਲ ਕੇ ਆਏ 500 ਕਿਲੋਮੀਟਰ ਦੂਰ ਤੋਂ ਤੇ ਕਹਿੰਦੇ ਨੇ ਭਈ ਇਹ ਕੋਸਤੇ ਨਹੀਂ ਲੱਗਣਾ ਇਹਦੇ ਤੇ ਟਾਈਮ ਘਟੇ ਆਪਣਾ ਕੋਲ ਟਾਈਮ ਥੋੜਾ ਹੈ ਤੇ ਅਸੀਂ ਆਪਾਂ ਦੁਬਾਰਾ ਕੋਸ ਨੂੰ ਰੀਨਿਊ ਕਰਾ ਕੇ ਮੰਗਾਣੇ ਆ ਫਿਰ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ ਹੁਣ ਫਰਵਰੀ ਸਾਡਾ ਇਹਨਾਂ ਨੇ ਕੇਸ ਲਾਇਆ ਹੈ 1 ਫਰਵਰੀ ਨੂੰ ਇਹਨਾਂ ਨੇ ਸਾਨੂੰ ਐਗਰੀਮੈਂਟ ਕਰਕੇ ਦਿੱਤਾ ਸੀ ਵੀ 10 ਤਰੀਕ ਤੱਕ ਤੁਹਾਡੀ ਫਾਈਲ ਲੱਗ ਜੇਗੀ ਸੌਰੀ 1 ਜਨਵਰੀ ਨੂੰ ਤੇ ਨਾ ਲੱਗੀ ਤੇ 18 ਤਰੀਕ ਨੂੰ ਆਪ ਦਾ ਪੈਸਾ ਲੈ ਜਾਇਆ ਜੀ ਉਹ ਸਾਡੇ ਕੋਲ ਸਾਰਾ ਪਿਆ ਹੈ ਹਾਂ ਐਗਰੀਮੈਂਟ ਬਣਿਆ ਹੋਇਆ ਹਾਂਜੀ ਹਾਂਜੀ ਅਜਾ ਤੇ ਕਿੰਨੇ ਕੁ ਲੋਕ ਇਦਾਂ ਦੇ ਚਾਂਚੇ ਆਏ ਆ ਸਾਡੇ ਵੇਂਦੇ ਵੇਂਦੇ ਆ ਜੀ 4 ਤੋਂ 5 ਜਣੇ ਅਸੀਂ ਜਿਵੇਂ ਕਮੈਂਟ ਵਗੈਰਾ ਕਰਨੇ ਚਾਲੂ ਕੀਤਾ ਇਹਨਾਂ ਦੇ ਪੇਜਾਂ ਤੇ ਤੇ 4 ਤੋਂ 5 ਜਣੇ ਸਾਡੇ ਨਾਲ ਹੋਰ ਜੁੜ ਗਏ ਸੀ ਜਿਨ੍ਹਾਂ ਦੇ ਐਵੇਂ ਕਿਸੇ ਦੇ 17 ਲੱਖ ਸੀ ਕਿਸੇ ਦੇ 18 ਲੱਖ ਰੁਪਏ ਇਹਨਾਂ ਨੇ ਲੈ ਹੋਏ ਸੀ 48 ਲੱਖ ਰੁਪਏ ਤੇ ਹੁਣ ਸਾਡੀ ਮੰਗ ਕੀ ਆ ਸਾਡੀ ਮੰਗ ਇਹ ਆ ਜੀ ਸਾਡੇ ਹੱਕ ਦਾ ਪੈਸਾ ਸਾਨੂੰ ਦੇ ਦੇਣ ਤੇ ਅਸੀਂ ਆਪਦੇ ਘਰੇ ਚਲੇ ਜਾਈਏ ਤੇ ਪੁਲਿਸ ਨੂੰ ਕੰਪਲੇਟ ਕੀਤੀ ਨਹੀਂ ਜੀ ਪੁਲਿਸ ਨੂੰ ਅਜੇ ਕੰਪਲੇਟ ਨਹੀਂ ਕੀਤੀ ਕੋਈ ਥਾਣੇ ਨੂੰ ਨਹੀਂ ਜੀ ਤੇ ਉਹਨੇ ਕਹਿੰਦਾ ਮਤਲਬ ਵੀ ਰਾਤ ਨੂੰ ਡੇਰੇ ਪੱਕੇ ਆ ਤੁਹਾਡੇ ਹਾਂ ਜੀ ਡੇਰੇ ਪੱਕੇ ਜੀ ਅਸੀਂ ਅਹੀਂ ਜਦੋਂ ਤੱਕ ਸਾਨੂੰ ਸਾਡੇ ਹੱਕ ਦਾ ਪੈਸਾ ਨਾ ਮਿਲੇਗਾ ਅਸੀਂ ਇੱਥੇ ਬੈਠੇ ਹਾਂ ਜੀ ਕੈਸ਼ ਦਿੱਤਾ ਜੀ ਕੈਸ਼ ਲੈ ਕੇ ਜਾ ਆਪਣੀਆਂ ਭਾਜੀ ਪੂਰਾ ਚੈਨਲ ਐਡਰੈਸ ਹੈ ਉਹ ਹੀ ਸੀਸੀ ਕੰਪਨੀ ਦਾ ਨਾਮ ਹੈ ਜੀ ਪਾਈ ਵਾਲਾ ਚੌਕ ਇੱਥੇ ਐਡਰੈਸ ਹੈ ਇਹਨਾਂ ਦਾ ਜਿੱਥੇ ਇਹਨਾਂ ਦਾ ਆਫਿਸ ਹੈਗਾ ਹੈ ਮੇਨ ਆਫਿਸ ਇਹਨਾਂ ਦਾ ਇਹੀ ਹੈ ਇਹਨਾਂ ਦੇ ਬਾਕਸੇ ਕਾਫੀ ਸਾਰੀਆਂ ਬ੍ਰਾਂਚਾਂ ਹੈਗੀਆਂ ਨੇ ਮੋਗੇ ਵੀ ਹੈਗੇ ਹੈ ਚੰਡੀਗੜ੍ਹ ਵੀ ਹੈਗੀ ਐਵੇਂ ਕਈ ਬ੍ਰਾਂਚਾਂ ਹੈਗੀਆਂ ਅੱਛਾ ਤੁਸੀਂ ਇਹਨਾਂ ਦਾ ਚਾਹੇ ਕਿਨੇ ਕੰਟੈਕਟ ਕੀਤਾ ਜੀ ਜਿੱਦਾਂ ਕੋਈ ਐਡ ਕੀਤਾ ਸੀ ਅਸੀਂ ਜੀ ਸਾਨੂੰ ਕਿਸੇ ਨੇ ਰਿਲੇਸ਼ਨ ਸਾਨੂੰ ਦੱਸਿਆ ਸੀ ਵੀ ਇਹਨਾਂ ਕੋਲ ਚਲੇ ਜਾਓ ਅਸੀਂ ਇਹਨਾਂ ਦੀ ਮੋਗੇ ਬ੍ਰਾਂਚ ਚ ਗਏ ਸੀ ਜੀ ਤੇ ਜਿੱਦਣ ਇਹਨਾਂ ਨੂੰ ਇਹਨਾਂ ਨੇ ਪੈਸੇ ਲੈਣੇ ਸੀ ਉਦੋਂ ਇਹਨਾਂ ਨੇ ਫਰਜੀ ਕਾਉਸ ਬਣਾ ਕੇ ਸਾਨੂੰ ਅਗਲੇ ਦਿਨ ਹੀ ਫੋਨ ਕਰਦਾ ਵੀ ਤੁਹਾਡੀ ਕਾਉਸ ਆ ਗਈ ਪੈਸੇ ਲੈ ਜਾਓ ਤੇ ਅਸੀਂ ਜੀ 17 18 ਲੱਖ ਰੁਪਏ ਜੋ ਵੀ ਸੀ ਅਸੀਂ ਜਾ ਕੇ ਇਹਨਾਂ ਨੂੰ ਕੈਸ਼ ਦੇ ਆਏ ਕੋਈ ਗੱਲ ਹੋਈ ਹੈ ਤੁਹਾਡੀ ਕੰਪਨੀ ਨਾਲ ਕਿਸੇ ਦਾ ਕੰਪਨੀ ਵਾਲੇ ਜੀ ਸਾਨੂੰ ਮਿਲਦੇ ਹੀ ਨਹੀਂ ਜੀ ਤੇ ਜਿਹੜੇ ਕੰਪਨੀ ਦੇ ਓਨਰ ਨੇ ਬੀਰੀ ਚਾਵਲਾ ਉਹ ਤਾਂ ਸਾਹਮਣੇ ਆਉਂਦੇ ਹੀ ਨਹੀਂ ਲਾਸਟ ਟਾਈਮ ਜਦੋਂ ਇੱਕ ਇੱਕ ਵਾਰੀ ਸਾਨੂੰ ਅਜੇ ਤੱਕ 10 ਮਹੀਨਿਆਂ ਚ ਇੱਕ ਵਾਰੀ ਮਿਲੇ ਆ ਉਦੋਂ ਇਹਨਾਂ ਨੇ ਕਿਹਾ ਸੀ ਜੇ ਤੇ ਤੁਹਾਡਾ ਕੰਮ ਨਹੀਂ ਹੁੰਦਾ ਤੇ ਅਸੀਂ ਤੁਹਾਡੇ ਸਾਰੇ ਪੈਸੇ ਮੋੜ ਦੇਾਂਗੇ ਜੀ ਤੇ ਹੁਣ ਇੱਕ ਤੱਕ ਡੇਰਾ ਤੁਹਾਡਾ ਡੇਰਾ ਤੱਕ ਤੱਕ ਜੇ ਤੱਕ ਆਪਣੇ ਪੈਸੇ ਸਾਡੇ ਹੱਕ ਦੇ ਸਾਨੂੰ ਦੇ ਨਹੀਂ ਦਿੰਦੇ ਕਿੰਨੇ ਕਿਸਾਨ ਜਿੱਥੇ ਬੰਦੀਆਂ ਆਈਆਂ ਨੇ ਇੱਥੇ ਜੀ ਹੈਗੇ ਨੇ ਦੋ ਕਿਸਾਨ ਜਿੱਥੇ ਬੰਦੀਆਂ ਨੇ ਠੀਕ ਹੈ ਕਿਹੜੀ ਕਿਹੜੀ ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ ਜੀ ਤੇ ਇੱਕ ਖੂਸਾ ਹੈਗੀ ਤੇ ਮੈਂ ਜੀ ਸੀਨੀਅਰ ਜਿਹੜੇ ਤੁਹਾਡੇ ਆਪੂ ਉਹਨਾਂ ਅੱਗੇ ਗੱਲਬਾਤ ਕੀਤੀ ਕੋਈ ਤੁਸੀਂ ਹਾਂਜੀ ਸਾਹਿਬ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ ਜੀ ਪਿਛਲੇ ਦੋ ਵਾਰ ਤਾਂ ਉਹ ਸਾਡੇ ਨਾਲ ਆ ਰਹੇ ਨੇ ਉਹਨਾਂ ਨੇ ਆਪ ਨੇ ਦੇਖਿਆ ਇੱਥੇ ਆ ਕੇ ਵੀ ਇਹਨਾਂ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ ਕਿਸ ਤਰੀਕੇ ਨੇ ਜਿਹੜੀ ਬਰੀ ਚਾਵਲਾ ਓਨਰ ਦੀ ਵਾਈਫ ਹੈਗੀ ਏ ਉਹ ਮਿਲਦੀ ਨਹੀਂ ਉਹ ਸਿੱਧੇ ਮੂੰਹ ਗਾਲੇ ਨਹੀਂ ਕਰਦੀ ਉਹ ਤਾਂ ਇਹ ਕਹਿੰਦੀ ਕਿ ਇਹਨਾਂ ਨੂੰ ਦਫਾ ਕਰੋ ਭਜਾਓ ਇਹ ਤਾਂ ਬਾਉਂਸਰਾਂ ਨੂੰ ਕਹਿੰਦੀ ਕੋਈ ਨਾ ਕੋਈ ਸੀਸੀਟੀਵੀ ਕੈਮਰਾ ਫੁਟੇਜ ਕੋਈ ਰਿਕਾਰਡਿੰਗ ਸਾਡੇ ਕੋਲ ਜੀ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ ਜਿਹੜੇ ਸਾਡੇ ਹੱਥ ਮਤਲਬ ਆਪ ਕੋ ਪਏ ਆ ਤੇ ਅੱਗੇ ਵੀ ਸਾਆਂ ਸੀ ਇਹਨਾਂ ਦੀ ਵੀਡੀਓ ਬਣਾਈ ਹੋਈ ਏ ਜਿੰਦੇ ਚ ਇਹਨਾਂ ਦੇ EMPLOYEE ਪੈਸੇ ਦਿੱਤੇਆਂ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਏ ਉਹ ਵੀਡੀਓ ਮਿਲ ਜੂਗੀ ਤੁਹਾਨੂੰ ਹਾਂਜੀ ਸਭ ਸਾਡੇ ਕੋਲ ਪ੍ਰੂਫ ਹੈਗਾ ਜੀ ਤੇ ਇੱਕ ਸਾਡੇ ਕੋਲ ਵੀਡੀਓ ਇਹ ਵੀ ਹੈਗੀ ਜਿੰਦੇ ਚ ਇਹਨਾਂ ਦੇ EMPLOYEES ਕਹਿ ਰਹੇ ਨੇ ਵੀ ਤੁਹਾਡਾ ਬਹੁਤ ਟਾਈਮ ਹੋ ਗਿਆ ਹੈ ਅਸੀਂ ਅਸੀਂ ਤਾਂ EMPLOYER ਨੂੰ 50000 ਰੁਪਏ ਦੇ ਕੇ ਤੇ ਕੌਸਾਂ ਲੈ ਲਈ ਦੀਆਂ ਨੇ ਇਸ ਤਰੀਕੇ ਦੀ ਗੱਲਾਂ ਬਾਤਾਂ ਹੋਈਆਂ ਨੇ ਧੰਨਵਾਦ ਮੇਰਾ ਨਾਮ ਸ਼ਰਨਜੀਤ ਕੌਰ ਹੈ ਸ਼ਰਨਜੀਤ ਕੌਰ ਤੁਸੀਂ ਆਏ ਹੋ ਮੈਲਾ ਵੀ ਕਾਫੀ ਔਰਤਾਂ ਵੀ ਨਾਲ ਲਾਈਆਂ ਨੇ ਹਾਂਜੀ ਹਾਂਜੀ ਸਰ ਮੇਰੀ ਤੇ ਮੇਰੇ ਹਸਬੰਦ ਦੀ ਫਾਈਲ ਲੱਗੀ ਸੀ ਯੂਕੇ ਦੀ ਤੇ ਇਹਨਾਂ ਨੇ ਸਾਨੂੰ ਝੂਠੀ ਕਾਉਸ ਉਖਾ ਕੇ ਤੇ 17 ਲੱਖ ਰੁਪਏ ਪਹਿਲਾਂ ਲੈ ਲਿਆ ਠੀਕ ਹੈ ਤੇ ਫਿਰ ਕਹਿੰਦੇ ਸੀ ਤੁਹਾਡੀ ਦਸਾਂ ਦਿਨਾਂ ਦੇ ਵਿੱਚ ਵਿੱਚ ਕਾਉਸ ਆ ਜੇਗੀ ਜਿਹੜੀ ਪ੍ਰੀ ਕਾਉਸ ਸੇ ਪਹਿਲਾਂ ਮੰਗਾਲੀ ਤੇ ਕਹਿੰਦੇ ਜਿਹੜੀ origignal ਕਾਉਸ ਆਵੇਗੀ ਉਹ ਦਸਾਂ ਦਿਨਾਂ ਦੇ ਵਿੱਚ ਵਿੱਚ ਆ ਜੇਗੀ ਤੇ ਇਹ ਵੀਡੀਓ ਵੀ ਐਵੇਂ ਪਾਉਂਦੇ ਨੇ ਬੀਰੀ ਚਾਵਲਾ ਸਰ ਜਿਹੜੇ ਵੀ 15 ਦਿਨਾਂ ਦੇ ਵਿੱਚ ਵੀਜ਼ਾ ਹਨਾ ਉਹ ਝੂਠੀਆਂ ਨੇ ਇਹਨਾਂ ਦੀਆਂ ਫਿਰ ਵੀਡੀਓਜ਼ ਤੇ ਫੇਰ ਅਸੀਂ ਕੀ ਕੀਤਾ ਵੀ ਚਲ ਅਸੀਂ ਗੇੜੇ ਉੱਥੇ ਮੋਗੇ ਮਾਰਦੇ ਰਹੇ ਉਹ ਸਾਨੂੰ ਰੋਜ਼ ਭਗਾਈ ਲਵਾ ਕੇ ਕਹਿ ਦਿੰਦੇ ਅਸੀਂ ਅੱਜ ਆਏ ਨਹੀਂ ਹਫ਼ਤੇ ਨੂੰ ਆਏ ਨਹੀਂ ਮਹੀਨੇ ਨੂੰ ਆਏ ਨਹੀਂ ਅਸੀਂ ਇਹ 10 ਮਹੀਨੇ ਇਹਨਾਂ ਨੇ ਐਵੇਂ ਸਾਡੇ ਲੰਗਾਏ ਫੇਰ ਅਸੀਂ ਇਹਨਾਂ ਦੇ ਆਫਿਸ ਤੇ ਵਿਜ਼ਿਟ ਕੀਤਾ ਚਾਰ ਕੇ ਪੰਜ ਵਾਰੀ ਅਸੀਂ ਗੱਡੀ ਬਣਾ ਬਣਾ ਕੇ ਆਉਂਦੇ ਰਹੇ ਉਹ ਗੱਡੀ ਦਾ ਕਿਰਾਇਆ ਕੌਣ ਦੇਵੇਗਾ ਇਹਨਾਂ ਦੇਣਾ ਤੇ ਅਸੀਂ ਕੱਲ ਜੇ ਮੈਡਮ ਨੂੰ ਆਖਿਆ ਨਾ ਵੀ ਮੈਡਮ ਅਸੀਂ ਵੀ ਤੁਹਾਨੂੰ ਮਿਲਣਾ ਹੈ ਕਹਿੰਦੀ ਵੀ ਮੈਂ ਤੁਹਾਨੂੰ ਆਖਿਆ ਸੀ ਮੈਨੂੰ ਪੁੱਛ ਕੇ ਆਏ ਜੀ ਜਿਹੜਾ ਤੁਸੀਂ ਕਹਿੰਦੇ ਭਾਜੀ ਅਸੀਂ ਮਿਲਣਾ ਹੈ ਕਹਿੰਦੀ ਵੀ ਇਹ ਜਿਹੜੀ ਵੇਲਡਿੰਗ ਦੀ ਹੈ ਇਹ ਜਿਹੜੀ ਬੀਰੀ ਚਾਵ ਤੇ ਕਹਿੰਦੇ ਮੈਂ ਮੇਰੇ ਤੋਂ ਪੁੱਛ ਕੇ ਆਏ ਨਹੀਂ ਮੈਂ ਇਹਨਾਂ ਦਾ ਕਹਦਾ ਖਰਚਾ ਦੇ ਆ ਕਿੰਨੇ ਦਾ ਫਰੋਟ ਹੋਇਆ ਤੁਹਾਡੇ ਦੋਨੋਂ ਨਾਲ ਮੀਆਂ ਵੀ ਵੀ ਸਾਢੇ 91 ਲੱਖ ਦਾ ਤੁਹਾਡੇ ਨਾਲ ਦੋਨਾਂ ਦਾ ਹੀ 19 ਲੱਖ ਦਾ ਹਾਂਜੀ ਹੁਣ ਤੁਹਾਡੀ ਮੰਗ ਕੀ ਹੈ ਸਾਡੀ ਪੂਰੀ ਮੰਗੇ ਕੇ ਸੀ 19 ਦਾ 19 ਹੀ ਲੈਣਾ ਹੈ ਅਜਾ ਕਹਿੰਦਾ ਮੰਗ ਰੋ ਬਿਸਤਰੇ ਉਤਰੇ ਟੁੱਲੇ ਹਾਂਜੀ ਇੱਥੇ ਹੀ ਹੈ ਕਿਉਂਕਿ ਇਹ ਕਹਿੰਦੇ ਨੇ ਵੀ ਅਸੀਂ 17 ਲੱਖ ਦੇਵਾਂਗੇ ਜੀ ਹਜੇ ਉਹ ਵੀ ਸਾਨੂੰ ਕਈ ਵੀ ਬਤਲ ਮਤਲਬ ਇਹ ਕਹਿੰਦੇ ਨੇ ਵੀ ਚਾਂਸ ਜੇ ਲੈਂਦੇ ਨੇ ਕਿਹੜੀ ਕੰਪਨੀ ਵੇੜੀ ਆ ਜੀ ਇਹਨਾਂ ਦੀ OCIS ਇਮੀਗ੍ਰੇਸ਼ਨ ਇਹਨਾਂ ਦੀ ਬੀਰੀ ਚਾਵਲਾ ਇੰਦਾ ਹੋਣ ਅਰੇ ਐਮ ਡੀ ਕਿੰਨੀਆਂ ਸਟੇਟਾਂ ਨੇ ਇਹਨਾਂ ਦੀ ਪੰਜਾਬ ਦੇ ਪੂਰੇ ਇੰਡੀਆ ਦੇ ਇਹਨਾਂ ਦੀਆਂ ਹੈਗੀਆਂ ਇੱਕ ਮੋਗੇ ਬ੍ਰਾਂਚ ਚੰਡੀਗੜ੍ਹ ਲੁਧਿਆਣਾ ਇੱਥੇ ਦੋ ਇਹਨਾਂ ਦੀਆਂ ਬ੍ਰਾਂਚਾਂ ਨੇ ਇੱਥੇ ਤਾਂ ਇਹ ਮਿਲਦੇ ਹੀ ਨਹੀਂ ਦੋਨੋਂ ਦੋਨੋਂ ਮੀਆਂ ਵੀ ਮਿਲਦੀ ਨਹੀਂ ਕਿ ਮੈਚੀ ਦੇਣਾ ਜਾਂਦੇ ਲੋਕਾਂ ਨੂੰ ਆਮ ਲੋਕ ਜਿਹੜੇ ਇਸ ਚੱਕੇ ਚ ਆ ਜਾਂਦੇ ਇਹੀ ਕਹਿੰਦੇ ਵੀ ਪਹਿਲਾਂ ਆਪਣਾ ਵੈਰੀਫਾਈ ਸਾਰੇ ਜੋ ਵੀ ਡਾਕੂਮੈਂਟਸ ਵੈਰੀਫਾਈ ਕਰਕੇ ਫਿਰ ਇਹਨਾਂ ਨੂੰ ਪੈਸੀ ਦਿਓ ਹੁਣ ਇਹ ਤੇ ਪੱਕੇ ਡੇਰੇ ਆਈ ਤੁਹਾਡੇ ਹਾਂਜੀ ਪੱਕੇ ਹੀ ਡੇਰੇ ਆ ਤੇ ਇਹ ਅਸੀਂ ਇਹ ਪੂਰਾ ਆਪਦਾ 19 ਦਾ 19 ਹੀ ਲੈ ਕੇ ਜਾਣਾ ਕਿੰਨੇ ਵਜੇ ਦਾ ਲਾਇਆ ਹੋਇਆ ਤੁਸੀਂ ਇੱਥੇ ਅਸੀਂ ਸਰ 1 ਵਜੇ ਦੇ ਆ ਕੇ ਬੈਠੇ ਆ ਪਹਿਲਾਂ ਮੈਡਮ ਆਈ ਮੈਡਮ ਨੂੰ ਮੇਲੋ ਜੀ ਮੈਡਮ ਲੰਚ ਕਰਨ ਲੱਗ ਪਈ ਮੈਡਮ ਦਾ 3 ਘੰਟੇ ਲੰਚ ਹੀ ਨਹੀਂ ਹੋਇਆ ਇੱਥੇ ਫਿਰ ਅਸੀਂ 3:30 ਨੋਰਮਲ ਸਮਝੀ ਦੀ ਗੱਲ ਜਦੋਂ ਤੁਸੀਂ ਆਏ ਹੋ ਹਾਂਜੀ ਨੋਰਮਲ ਫਿਰ ਸਾਨੂੰ ਨਾ 3:30 ਮਿਲੀ 10 ਮਿੰਟ ਆਈ ਪਹਿਲਾਂ ਆਦੇ ਘਰ ਵਾਲਿਆਂ ਨਾਲ ਗੱਲਾਂ ਕਰ ਲੱਗ ਪਈ ਫਿਰ ਅਸੀਂ ਗੱਲ ਸ਼ੁਰੂ ਕੀਤੀ किसानू कहंदी जाओ ਧੰਨੇ ਲਾ ਲਓ ਜੋ ਮਰਜੀ ਕਰ ਲਓ ਮੇਰੇ ਵੱਲੋਂ ਧੰਨੇ ਲਾ ਲਓ ਜਾ ਥੱਲੇ ਬਹਿ ਜਾ ਕੇ ਐਵੇਂ ਕਹਿੰਦੀ ਸੀ ਕਿਸਾਨ ਜਿੱਥੇ ਬੰਦੀਆਂ ਦਾ ਸੰਯੋਗ ਹੈ ਪੂਰਾ ਹਾਂਜੀ ਹਾਂਜੀ ਠੀਕ ਹੈ ਨਾਲਿਆਂ ਦੀ ਕੀ ਮਾਮਲਾ ਕੀ ਹੈ ਜੀ ਲਾਈਵ ਚੱਲਦਾ ਵੇ ਜੀ ਅੱਜ ਤੋਂ ਮਾਮਲੇ ਦੇ ਬਾਰੇ ਮੈਂ ਇਹਨਾਂ ਕੋਲ ਪੁੱਛਿਸ਼ ਕਰ ਰਹੇ ਹਾਂ ਕੀ ਮੈਟਰ ਹੈ ਪੇਮੈਂਟ ਦਾ ਲੈਣ ਦੇਣ ਹੈਗਾ ਬਾਹਰੂ ਭੇਜਦਾ ਕੋ ਮੈਟਰ ਹੈਗਾ ਤੇ ਗੱਲ ਕਲੀਅਰ ਕਰਕੇ ਇਹਨਾਂ ਨਾਲ ਉਹਨਾਂ ਨਾਲ ਵੀ ਗੱਲ ਕਲੀਅਰ ਕਰਕੇ ਤੁਹਾਨੂੰ ਸਾਰੀ ਕਲੀਅਰ ਕਰਾਂਗੇ ਅਜਾ ਸਰ ਕੰਪਨੀ ਕਿਹੜੀ ਹੈ ਬੰਦੇ ਕਿੱਥੋਂ ਆਏ ਨੇ ਇਹਨਾਂ ਦਾ ਦੇਖੋ ਇਹ ਬੰਦੇ ਆਏ ਮੋਗੀ ਸਾਈਡ ਤੋਂ ਫਿਰੋਜ਼ਪੁਰ ਸਾਈਡ ਤੋਂ ਪਿੰਡ ਆਏ ਇਹਨਾਂ ਦਾ ਤੇ ਇਹਨਾਂ ਨੇ ਬਾਹਰ ਜਾਣ ਜੋ ਕੇ ਜਾਣ ਵਾਸਤੇ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ 17 ਲੱਖ ਰੁਪਏ ਤੇ ਉਹ ਉਹਨਾਂ ਦਾ ਰਿਫਿਊਜ਼ਲ ਆਇਆ ਹੈ ਕਹਿੰਦੇ ਰਿਫਿਊਜ਼ਲ ਸਾਡੇ ਕੋਲ ਆ ਗਿਆ ਹੈ ਕੱਲ ਪਰਸੋਂ ਆਇਆ ਤੇ ਹੁਣ ਪੇਮੈਂਟ ਜਿਹੜੀ ਅਸੀਂ ਇਹਨਾਂ ਨੂੰ ਬਾਕਸ ਕਰ ਲੈਣੀ ਹੈ ਕਿਉਂਕਿ ਪੇਮੈਂਟ ਨੂੰ ਟਾਈਮ ਲੱਗਦਾ ਸਰ ਕਿਹੜੇ ਥਾਣੇ ਦੀ ਤੁਸੀਂ ਆਏ ਤੁਹਾਨੂੰ ਪਾਣੀ ਨਿਕਲਣ ਤੋਂ ਥਾਣਾ ਲਈ ਪੜਾ ਸਰ ਇਹਨਾਂ ਉੱਪਰ ਦੇ ਦਿਖਾ ਗਏ ਨੇ ਉਹ ਗੱਲ ਹੋਈ ਹੈ ਜਿਹੜੇ ਕੰਪਨੀ ਦੇ ਮ ਗੱਲ ਹੋਈ ਹੈ ਇਹਨਾਂ ਦੇ ਜਿਹੜੇ ਵਰਕਰ ਇੱਥੇ ਆ ਉਹਨਾਂ ਨਾਲ ਗੱਲ ਹੋਈ ਹੈ ਜਿਹੜੇ ਇਹਨਾਂ ਦੇ ਹੈੱਡ ਆ ਉਹਨਾਂ ਨੇ ਮੇਰੀ ਹੁਣੇ ਫੋਨ ਤੇ ਮੈ ਅੱਜ ਗੱਲ ਕਰਨੀ ਹੈ ਜਿਹੜੀ ਇਹਨਾਂ ਦੀ ਇਹਨਾਂ ਨਾਲ ਵੀ ਗੱਲਬਾਤ ਹੋ ਗਈ ਹੈ ਅਜੇ ਤੱਕ ਇਹਨਾਂ ਨਾਲ ਜੋ ਵੀ ਉਹਨੇ ਐਗਰੀਮੈਂਟ ਕੀਤਾ ਹੈ ਵੀ ਆ ਇੰਨੀ ਕਰੀ ਨੂੰ ਪੇਮੈਂਟ ਜੋ ਵੀ ਦੇਣੀ ਹੈ ਇਹਨਾਂ ਨਾਲ ਗੱਲ ਹੋ ਚੁੱਕੀ ਹੈ ਅੱਛਾ ਇਹਨਾਂ ਨੂੰ ਇਨਸਾਫ ਮਿਲੂਗਾ ਪੂਰਾ ਜੀ ਬਿਲਕੁਲ ਬਿਲਕੁਲ ਇਨਸਾਫ ਨਾਲ ਮਿਲਣਾ ਜੀ ਸਰ ਨਾਮ ਦਾਜੋ ਬਰਾਬਰ ਜੀ ਅਸੀਂ ਆਹ ਭਾਈ ਜੀ ਠੀਕ ਹੈ ਸਰ ਥੈਂਕ ਯੂ